ਦੋ ਜੀਆਂ ਦਾ ਆਪ ਵਿਚ ਸੰਯੋਗ ਭੜ ਗਏ ਵਿਆਹ ਹੋਇਆ ਮੰਨ ਕੇ ਚੱਲ 20 22 22 ਸਾਲ ਦੀ ਉਮਰ ਤੇ ਹੋ ਗਏ ਉਹ ਜਦੋਂ ਦੁਨਣਾ ਦਾ ਵਿਆਹ ਹੋ ਗਿਆ 20 22 22 ਸਾਲ ਦੇ ਵਿੱਚ ਚੱਲ ਮੰਨ ਕੇ ਚੱਲ 1 2 ਸਾਲਾਂ ਬਾਅਦ ਜਦੋਂ 25 26 ਸਾਲਾਂ ਦੇ ਗੇੜ ਚ ਹੋ ਗਏ ਬੱਚਾ ਹੋ ਗਿਆ ਬੱਚਾ ਹੋ ਗਿਆ ਦੂਜਾ ਹੋ ਗਿਆ ਤੀਜਾ ਹੋ ਗਿਆ ਮੰਨ ਕੇ ਚੱਲ 30-32 ਸਾਲਾਂ ਦੇ ਵਿੱਚ ਤਿੰਨ ਬੱਚੇ ਹੋ ਗਏ ਇੱਕ ਕੁੜੀ ਦੋ ਮੁੰਡੇ ਉਹ ਜਨਾਨੀ ਕਹਿੰਦੀ ਘਰਤੀ ਵਿਚਾਰੇ ਦਾ ਗਰੀਬ ਕਿੱਲੇ ਤਾਂ ਸਾਰੇ ਧੋਕ ਕੋਲੇ ਤੇ ਜਨਾਨੀ ਕਹਿੰਦੀ ਨਹੀਂ ਤਾਂ ਮੁੰਡੇ ਦਾ ਵਿਆਹ ਵਧੀਆ ਮੁੰਡਿਆਂ ਦਾ ਕਰਨਾ ਦੁੰਨਾਂ ਦਾ ਨਹੀਂ ਕਰਨਾ ਕੁੜੀ ਦਾ ਵਿਆਹ ਵਧੀਆ ਉਹ ਕਹਿੰਦਾ ਫਿਰ ਜਿਹੜੇ ਦੋਹੇ ਕਿੱਲੇ ਨੇ ਇਹ ਵਿਖ ਜਾਣਗੇ ਇਹ ਨਹੀਂ ਰਹਿਣੇ ਆਪਾਂ ਡੰਗ ਲਾ ਲਾ ਨਾ ਕਹਿੰਦੇ ਡੰਗ ਨਹੀਂ ਲਾਉਣਾ ਉਹ ਕਹਿੰਦਾ ਡੰਗ ਨਹੀਂ ਲਾਉਣਾ ਫਿਰ ਕਿल्ले ਤਾਂ ਦੋਹੇ ਵੇਖਣਗੇ ਉਹ ਕਹਿੰਦੇ ਜਮੇ ਨੇ ਵੇਖਣ ਦਿੰਦੇ ਕਿल्ले ਤੇ ਮੇਰੇ ਮਗਰ ਲੱਗ ਉਹ ਕਹਿੰਦਾ ਮੇਰੀ ਗੱਲ ਸੁਣ ਜਦੋਂ ਆਪਣੇ ਆਨੰਦ ਕਾਰਜ ਹੋਏ ਤੇ ਮੇਰਾ ਪੱਲਾ ਤੈਨੂੰ ਫੜਾਇਆ ਸੀ ਤੂੰ ਮੇਰੇ ਮਗਰ ਲਾਤੀ ਤੇਰੇ ਮਾਪ ਪਿਓ ਨੇ ਮੇਰੇ ਮਗਰ ਲਾ ਕੇ ਅਗੇ ਆਉਂਦੇ ਹੁੰਦੇ ਜਾਂ ਤਾਂ ਘੋੜੀਆਂ ਤੇ ਜਾਂ ਬੋਤਿਆਂ ਤੇ ਕੱਚੇ ਰਾਹ ਹੁੰਦੇ ਉਦੋਂ ਕਿਹੜੇ ਤੇ ਮੋਟਰਸਾਈਕਲ ਗੱਡੀਆਂ ਕਹਿੰਦਾ ਜਦੋਂ ਘੋੜੀ ਤੇ ਬਹਿ ਕੇ ਆਏ ਤੇ ਫੇਰ ਵੀ ਮਗਰ ਬੈਠੀ ਸੀ ਜਦੋਂ ਬੋਤੇ ਤੇ ਬਹਿ ਕੇ ਆਏ ਤੇ ਕਹਿੰਦਾ ਆ ਪਾਖੜੇ ਤੇ ਉਦੋਂ ਵੀ ਕਹਿੰਦਾ ਤੂੰ ਮਗਰ ਤੇ ਨਾਲੇ ਬੱਚੇ ਹੁੰਦੇ ਆਪਣੇ ਨਾਲ ਉਦੋਂ ਬੱਚਿਆਂ ਨੂੰ ਵਿਚਾਲੇ ਵਾਹ ਲੈਂਦੇ ਉਦੋਂ ਵੀ ਮਗਰ ਤੇ ਮੈਂ ਹੋਂਦ ਤੂੰ ਕਹਿੰਨੇ ਆ ਵੀ ਮੈਂ ਮੂਰੇ ਹੂੰ ਕਹਿੰਦੇ ਠੀਕ ਐ ਪਹਿਲਾਂ ਤੂੰ ਮੂਰੇ ਰਹੇ ਪਹਿਲਾਂ ਮੂਰੇ ਰਹੇ ਪਹਿਲੀ ਪਹਿਲੀ ਉਮਰ ਦਾ ਹੈ ਤੇ ਨਾ ਮੂਰਾ ਜਦੋਂ ਪਿਛਲੀ ਉਮਰ ਆ ਗਈ ਬਰੀ ਹੁਣ ਮੇਰੀ ਆ ਗਈ ਨਾ ਪਿਛਲੀ ਉਮਰ ਦੇ ਵਿੱਚ ਨਾ ਹੁਣ ਮੈਂ ਕਹਿੰਦੀ ਆਗੂ ਹੋ ਤੇ ਉਹ ਕਹਿੰਦਾ ਤੇਰੀ ਮਰਜ਼ੀ ਐ ਫਿਰ ਤੂੰ ਆਗੂ ਹੋ ਜਾ ਫਿਰ ਮੈਨੂੰ ਕੀ ਲੋੜ ਐ ਮੈਂ ਤਾਂ ਦੋ ਰੋਟੀਆਂ ਖਾਣਿਆ ਨੇ ਦੋ ਰੋਟੀਆਂ ਖਾ ਲਿਆ ਕਰੂੰ ਤੂੰ ਵਹਿਲੇ ਬੱਚੇ ਨੂੰ ਬੱਚੇ ਤਾਂ ਵਿਹਣੇ ਨੇ ਉਹ ਕਹਿੰਦੇ ਐ ਕਰ ਦੋਹੇ ਕਿੱਲਾਂ ਤੇ ਨਾ ਫਿਰ ਵੀ ਆਪਾਂ ਚਾਹੋ ਤਾਂ ਲੂਣ ਘਟਾ ਲੈ ਚਾਹੋ ਲਿਫਟ ਕਰਾ ਲੈ ਵੀ ਲੈ ਲੈ ਆਹ ਔਖਾ ਸੌਖਾ ਕਿਵੇਂ ਕਰ ਵੀ ਦੋ ਤਿੰਨ ਅਕਰ ਲੱਖ ਰੁਪਈਆ ਲੈ ਲੈ ਉਹ ਕਹਿੰਦਾ ਫੇਰ ਕਹਿੰਦੀ ਫੇਰ ਆਪਾਂ ਨਾ ਆਹ ਚਾਦਰਾਂ ਜੀਆਂ ਦਾ ਥੋੜੇ ਜੇ ਸੱਟ ਜੇ ਪਾਵਾਂਗੇ ਖੇਤ ਦੇ ਵਿੱਚ ਇੱਕ ਕਿੱਲੇ 'ਚ ਇੱਕ ਨੂੰ ਪਾ ਦਾਂਗੇ ਇੱਕ ਕਿੱਲੇ 'ਚ ਇੱਕ ਨੂੰ ਪਾ ਦਾਂਗੇ ਮੁੰਡਾਂ ਦੇ ਦੋਹਾਂ ਦੇ ਸੈੱਟ ਪਾ ਦਾਂਗੇ ਅੱਛਾ ਫੇਰ ਕਹਿੰਦੇ 2-4 ਤਾਂ ਜਿਹੜੀਆਂ ਸੁੰਨੀਆਂ ਫਿਰਦੀਆਂ ਨੇ ਗਾਇਆਂ ਇਹੀ ਬਨ ਲਾਂਗੇ 2-4 ਲੈ ਲਾਂਗੇ ਕਹਿੰਦੇ ਦੁੱਧ ਵਾਲੀਆਂ 15-20 20 ਹਜ਼ਾਰ ਦੀਆਂ ਗાયਾਂ ਆ ਜਾਂਦੀ ਹੈ ਬੇ ਲੱਖ ਰੁਪਏ ਦੀ ਆਪਾਂ ਦੁੱਧ ਵਾਲੀਆਂ ਲੈ ਲਾਂਗੇ 2-4 ਬਨ ਲਾਂਗੇ ਹੂੰ ਕਹਿੰਦਾ ਅੱਛਾ ਫੇਰ ਕਹਿੰਦੇ ਫੇਰ ਆਪਾਂ ਫਾਰਮ ਵਾਲੇ ਵੱਜਣ ਲੱਗ ਜਾਗੇ ਬੀ ਫਾਰਮ ਵਾਲੇ ਨੇ ਕਿ ਫਾਰਮ ਵਾਲੇ ਨੇ ਬੇ ਇੱਕ ਮੁੰਡੇ ਨੂੰ ਆ ਪਤਾ ਇੱਕ ਨੂੰ ਉਹ ਪਤਾ ਫਿਰ ਆਪਾਂ ਜਿਹੜਾ ਕੋਈ ਰਿਸ਼ਤੇਦਾਰੀ ਕਰਾਉਂਦਾ ਉਧਰ ਉਧਰੀ ਵਿਚੋਲ ਗਈ ਉਹਨੂੰ ਆਪਾਂ ਬੰਨ ਲਾਂਗੇ ਚੰਗੀ ਛਾਂਪ ਛੂੰਪ ਦਾ ਹੁਕਮ ਕਰਦਾਗੇ ਵੀ ਤੈਨੂੰ ਵਧੀਆ ਛਾਂਪ ਆਮਗ ਡਲੇ ਵਰਗੀ ਮੁੰਡੇ ਨੂੰ ਰਿਸ਼ਤਾ ਲਿਆ ਤੇ ਫਿਰ ਜਦੋਂ ਰਿਸ਼ਤਾ ਲਿਆਉ ਆਪਾਂ ਨੂੰ ਪੁੱਛਣਗੇ ਵੀ ਵਾਹਣ ਪਈ ਵਾਹਣ ਵਧੀਆ ਪਈ ਕੀ ਕਾਰੋਬਾਰ ਕਰਦੇ ਹੋ ਵੀ ਕਾਰੋਬਾਰ ਤਾਂ ਦੇਖ ਲੈ ਫਾਰਮ ਨੇ ਸਾਡੇ ਮੁੰਡਿਆਂ ਨੂੰ ਪਾਏ ਹੋਏ ਬਾਹਰ ਦੇ ਕਾ ਇੱਕ ਕਿੱਲੇ ਹੋਣਗੇ ਕਿੱਲੇ ਤਾਂ ਕਹਿੰਦੇ ਹੋਣਗੇ 30-30 ਦਾ ਖੇੜਾ ਸ਼ਰਤ ਤਾਂ ਪੂਰਾ ਗੱਪ ਫਿਰ ਅਗਲਾ ਕਹਿੰਦਾ ਵੀ 30 ਕਿੱਲੇ ਚਲੋ ਦੇਖ ਕੇ ਉਹਨੇ ਖੇਤ ਬਚੋਲੇ ਨੇ ਵੀ ਪੂਰਾ ਬੰਨ ਲਿਆ 30 ਵਾਲੇ ਬੇ ਚਲੋ ਸੋਨੋ ਦਿਖਾਉਣੇ ਜਦੋਂ ਫਾਰਮਪੂਰਮ ਦਖਾਤੇ ਵਾਹਣ ਕਿਹੜਾ ਆ ਚਾਰ ਛਪੇਰੇ ਕਹਿੰਦਾ ਆਪਣੇ ਹੀ ਐ ਹੁਣ ਕਿੱਲੇ ਦੇ ਇੱਕ ਖੁੰਝੇ ਤੇ ਫਾਰਮ ਪਾਇਆ ਹੋਇਆ ਦੂਆ ਵਾਹਣ ਲਵੇ ਹੈਗੇ ਤੇ ਉਹ ਕੱਖ ਕੰਡਾ ਜਿਆ ਬੀਜਾ ਹੋਇਆ ਕਹਿੰਦੇ ਆਪਣੇ ਹੀ ਆਏ ਹੱਥ ਘਰਤਾ ਚੱਲ ਭਾਈ ਅਗਲਾ ਕਹਿੰਦਾ ਵੀ ਠੀਕ ਐ ਚਲੋ ਹੋ ਇਹਨਾਂ ਦਾ ਵੀ ਬੰਦੇ ਕੇ ਜੈਸ ਵਾਲੇ ਦੀਂਦੇ ਨੇ ਦੁੱਧ ਜਦੋਂ ਪੰਜ ਪੰਜ ਛੀ ਛੀ ਗਾਇਆਂ ਦੁੱਧ ਆ ਲਈਆਂ ਤੇ ਆ ਪੰਚਰ ਸੁੰਨੀਆਂ ਇਹ ਤਾਂ 10 10 ਹੋ ਗਏ ਕੁਛ ਬੱਛਰੂ ਜੇ ਹੋਗੇ ਜਣੇ 15 15 20 20 ਨਗ ਜੇ ਫਾਰਮਾਂ ਚ ਹੋਗੇ ਜੋ 20 20 ਨਗ ਜੇ ਹੋਏ ਹੁਣ ਓਨੇ ਹੀ ਕਿੱਲੇ ਅੰਦਰ ਓਨੇ ਹੀ ਕਿੱਲੇ ਬਾਹਰ ਬੇੜੇ ਚ ਜਦੋਂ ਬਾਹਰ ਵੀ ਬੰਦਨ ਖੋਲ-ਖੂਲ ਕੇ ਕਿੱਲੇ ਵੀ ਮੰਨ ਕੇ ਚੱਲੇ 30 35 35 ਕਿੱਲੇ ਤਿਆਰ ਕਰ ਲੈ ਰਿਤੇਦਾਰਾਂ ਨੇ ਉਹ ਜਿਹੜੇ ਦੇਖਣਾ ਹੈ ਤੇ ਉਹਨਾਂ ਨੇ ਪਹਿ ਦੇਖ ਕੇ ਵੀ ਕਾਰੋਬਾਰ ਠੀਕ ਹੈ ਤੇ ਨਾ ਹੀ ਖੇਤੀ ਖੇਤੀ ਤਾਂ ਕਹਿੰਦੇ ਅਸੀਂ ਠੇਕੇ ਤੇ ਦੇ ਦਿੰਨੇ ਨਾ ਖੇਤੀ ਨੇ ਸਾਥ ਹੁੰਦੀ ਸਸੂ ਫਾਰਮ ਵੀ ਮਸਾ ਸੂਤ ਹੁੰਦੇ ਨੇ ਇੱਕ ਇੱਕ ਦੋ ਦੋ ਬਈਏ ਰੱਖੇ ਹੋਏ ਨੇ ਆ ਥੋਡੇ ਸਾਹਮਣੇ ਆ ਉਹ ਜਦੋਂ ਪਈ ਵੱਜ ਗਏ ਰਿਸ਼ਤਾ ਕਰਕੇ ਹਲਾ ਕਹਿੰਦਾ ਤੇਲ ਦੋਹੇ ਮੁੰਡਿਆਂ ਨੂੰ ਰਿਸ਼ਤਾ ਕਰ ਜੰਨੇ ਹੁਣ ਬੇ ਲੈਣ ਦੇਣ ਲੈਣ ਦੇਣ ਕਹਿੰਦਾ ਤੁਹਾਨੂੰ ਪਤਾ ਹੀ ਹੈ ਕਿੰਨੇ ਮੂਜਬਾ ਲੱਖ ਰੁਪਏ ਕਿੱਲ ਨਾ ਚੱਲਦੇ ਚੱਲਦੇ ਚੱਲ ਅਗਲੇ ਦੇ ਖੱਚੇ ਖੱਚੇ ਆ ਕੇ ਜਣੇ 20 25 25 ਗੱਲ ਤੇ ਲੱਖ ਤੇ ਗੱਲ ਨਿਮੇੜਤੀ ਰੇਤੇ ਹੋਗੇ ਰੇਤੇ ਹੋਗੇ ਚਲ ਉਧਰ ਉਧਰ ਹੀ ਦੇਖ ਦਿਖਾਈ ਜੀ ਕਰਕੇ ਇਤਨੇ ਦਿਨ ਬਿਆਦੇ ਵੀ ਨਾਲ ਹੀ ਕਿ ਨਿਮੇੜਦੇ ਕਿਉਂ ਬਚੋਲੇ ਨੂੰ ਵੀ ਐਂ ਤੇ ਵੀ ਫੇਰ ਮਗਰੋਂ ਪਾਨੀ ਭੁੰਨੀ ਬੱਜ ਗਈ ਆਪਣੀ ਡਲੇ ਵਰਗੀ ਛਾਪ ਪਾ ਜਾਣਗੇ ਇਹਨਾਂ ਦੇ ਮੁੰਡੇ ਕੁੜੀਆਂ ਰਹਿ ਜਾਣਗੇ ਮੈਂ ਹਣ ਤੱਕ ਕੰਮ ਨਿਮੇੜੇ ਹੀ ਚੰਗਾ ਕਹਿੰਦੇ ਭਾਈ ਇਹੋ ਜੇ ਕੰਮ ਦੀ ਘੌਲ ਨਹੀਂ ਕਰੀਂ ਦਿੰਦੀ ਤੇ ਆ ਪੁੱਤਾਂ ਦੇ ਅ ਕਾਰਜ ਨੇ ਜਿਹੜੇ ਧੀ ਵਾਲੇ ਨੂੰ ਕਹਿੰਦਾ ਤੈਂ ਤਾਂ ਫਰਜ ਲਾਉਣਾ ਹੀ ਲਾਉਣਾ ਆਪਦੇ ਸਿਰੋ ਫਰਜ ਲਾ ਦੇ ਛੱਡ ਖਿਹੜਾ ਹੁਣ ਅਗਲਾ ਕਹਿੰਦਾ ਕੋਈ ਨਹੀਂ ਭਾਈ ਉਹਨੇ ਭਾਈ ਹਾਂ ਕਰਕੇ ਦੇਖ ਦਿਖਾਈ ਕਰਕੇ ਗਾਂ ਬਿਆਦਾ ਦਿਨ ਦੇਤਾ ਬਿਆਦਾ ਦਿਨ ਦੇਤਾ ਅੱਗੇ ਤਾਂ ਰਹਤੇ ਹੁੰਦੇ ਹੁੰਦੇ ਅ ਘਰਾ ਚਾ ਕੇ છાગਣ પાખે ਜਾਂਦੇ ਅਗਲਾ ਕਹਿੰਦਾ ਫਲਾਣੇ ਦੇ ਮੁੰਡੇ ਨੂੰ ਸਾਹ ਹੁੰਦਾ ਉਥੇ ਆਸ ਗਮਾਂਡ ਵੀ ਪਿੰਡ ਦੇ ਬੰਦੇ ਵੀ ਰਿਸ਼ਤੇਦਾਰ ਵੀ ਆਉਂਦੇ ਮਾੜੀ ਮੁੱਠੀ ਪਾਨੀ ਭੂਨੀ ਵੱਜਦੀ ਹੁਣ ਕਿਹੜੀ ਪਾਨੀ ਵੱਜਦੀ ਹੁਣ ਤਾਂ ਅਗਲਾ ਕਹਿੰਦਾ ਫਲਾਣੇ ਕੋਲ ਜ਼ਾਰੇ ਦੇ ਦਿਖਾਈ ਕਰ ਲਾਂਗੇ ਦਿਖ ਦਿਖਾਈ ਕਰਕੇ ਉੱਥੀ ਵਾਲਾ ਆਪਦੇ ਪਿੰਡ ਨੂੰ ਮੁੜ ਜਾਂਦਾ ਪੁੱਤ ਵਾਲਾ ਆਪਦੇ ਪਿੰਡ ਨੂੰ ਆ ਜਾਂਦਾ ਹੈ ਘਰ ਦੇ ਘਰ ਦੇ ਜਾਂਦੇ ਨੇ ਨਾ ਕਿਸੇ ਨੂੰ ਪਤਾ ਲੱਗੇ ਪਾਨੀ ਕਿਹੜਾ ਪੜੂਗਾ ਮਾਰੇ ਉੱਥੇ ਹੀ ਮੌਜਾ ਦਿਨ ਦੇਤਾ ਭਾਈ ਫਲਾਣਾ ਦੇਣ ਵੇ ਤਿਆਰੀ ਵੇਰੀ ਕਰ ਲਿਓ ਤੁਸੀਂ ਪੈਨਸ ਕਰ ਲਈ ਪੈਸਾ ਵਾਲੇ ਨੇ ਕਰ ਲਿਆ ਵੀ ਸਾਰਾ ਖਰਚਾ ਵਰਚਾ ਅਸੀਂ ਤਾਂ ਪੈਸੇ ਹੀ ਦੇਵਾਂਗੇ ਤਾਂ ਹੀ ਲਿਉਣੀਆਂ ਸਾਰਾ ਫਲ ਫਲੂਟ ਕੇ ਖਾਣਾ-ਦਾਣਾ ਕੀ ਬੱਤਾ ਸੱਤਾ ਕੁਝ ਵੀ ਹੈ ਉਹ ਤੇਰਾ ਹੋ ਅੱਜ ਤੱਕ alli दारू दारू ਲਿਆਵਾਂਗੇ ਚਰ ਭਾਈ ਪੈਸਾ ਵਾਲੇ ਨੇ ਤਾਂ ਕਰਨਾ ਹੀ ਕਰਨਾ ਕਹਿੰਦਾ ਕੋਈ ਗੱਲ ਨਹੀਂ ਉਹਨੇ ਤਾਂ ਬੰਦਾ ਮੂਜਬ ਚਾਹੋ ਜਿਵੇਂ ਕਹਿੰਦੇ ਨੇ ਪਲੇਟਾਂ ਅਕੇ ਇਹ ਤੇ 970 ਦੀ ਲਾ ਲੈ ਚਾਹ ਉਹ 470 ਦੀ ਲਾ ਲੈ ਚਾਹ 500 ਦੀ ਲਾ ਲੈ ਵੀ ਪਲੇਟ ਦਾ ਇੰਨਾ ਪੈਸਾ ਲੱਗੂ ਭਾਈ ਜਿੰਨੇ ਮਰਜੀ ਬੰਦੇ ਲਏ ਉਹਨਾਂ ਨੇ ਚੱਲ ਜਿਹਹਾ ਜਾਵਦਾ ਹੈਗਾ ਤੇ ਮਿਲ ਮਿਲ ਆਪ ਉਹਨੇ ਉਹਨੇ ਬੰਦੇ ਧੀ ਵਾਲੇ ਨੇ ਕਹਿਤਾ ਵੀ ਭਾਈ ਮੇਰੀਆਂ ਕੁੜੀਆਂ ਦੇ ਨੰਦ ਕਰ ਜਨੇ ਵੀ ਉੱਥੇ ਦੇਖ ਲੈ ਤੁਸੀਂ ਪੈਲਸ ਦੇ ਵਿੱਚ ਆਇਓ ਉਦੋਂ ਪੁੱਤ ਵਾਲੇ ਨੇ ਕਹਿਤਾ ਮੇ ਭਾਈ ਮੁੰਡਿਆਂ ਦਾ ਵਿਆਹ ਆ ਗਿਆ ਤੇ ਫਲਾਨੀ ਪੈਲਸ ਕਰੀ ਹੋਈ ਐ ਬਰਾਤ ਫਲਾਨੇ ਦਿਨ ਦੀ ਐ ਵੀ ਜਰੂਰ ਦਰਸ਼ਨ ਦੇਣੇ ਚੰਗਾ ਭਾਈ ਅਗਲਾ ਕਹਿੰਦਾ ਵੀ ਠੀਕ ਐ ਉਹ ਜਦੋਂ ਵਿਆਹ ਵੀ ਸਾਰਾ ਕਾਰੋਬਾਰ ਪੈਲਸਾਂ ਦੇ ਵਿੱਚ ਹੋ ਕੇ ਆਪਣੋ ਆਪਣੇ ਘਰੀ ਬਾਗੇ ਤੇ ਰਿਸ਼ਤੇਦਾਰ ਆਪਣੋ ਆਪਣੇ ਘਰਾਂ ਚ ਬਾਗੇ ਧੀਆ ਵਾਲੇ ਧੀਆ ਵਾਲੇ ਘਰੇ ਬਾਗੇ ਪੁੱਤਾਲੇ ਆਪਦੇ ਘਰੇ ਬਾਗੇ ਆਉਣੇ ਜਾਣੇ ਹੋ ਗਈ ਵਧੀਆ ਆਉਣੇ ਜਾਣੇ ਹੋਏ ਚਲੋ ਦੁੱਧ ਬਾਦ ਪੌਂਦੇ ਤੇ ਉਹਨਾਂ ਕਤਾ ਘਰੇ ਕਾਰੋਬਾਰ ਵਧੀਆ ਤੇ ਚਲੋ ਠੀਕ ਠਿਕ ਤੇ ਉਹ ਤਾਂ ਸਾਲ ਦੋ ਸਾਲ ਕੋਈ ਕਿਸੇ ਨੇ ਬਿੜਕੀ ਜਿਨਾਂ ਲਈ ਜੋਰ ਉਹ ਆਇਆ ਕਰਨ ਧੀ ਵਾਲੇ ਤਾਂ ਉਹ ਕੀ ਕਰਿਆ ਕਰਨ ਹੁਣ ਉਹ ਫਾਰਮਾਂ ਦੇ ਵਿੱਚ ਉਥੇ ਜਿਵੇਂ ਆਪਾਂ ਆਚਾਰ ਜਾ ਪਾ ਲੈਨੇ ਮੱਕੀ ਵਾਲਾ ਉਹ ਹੋਰ ਬਥੇਰਾ ਹੁੰਦਾ ਲੋਕੋਣ ਜੇ ਨੂੰ ਕੂੜਾ ਕੰਮਣ ਜਾ ਉੱਥੇ ਚਾਰ ਤੋੜੇ ਪਾ ਦਿਆ ਕਰਨ ਦਾਰੂ ਘਟ ਲਿਆ ਕਰਨ ਜਦੋਂ ਆਇਆ ਕਰਨ ਧੀ ਵਾਲੇ ਆ ਜਾਓ ਜੀ ਚੱਲੀਏ ਫਾਰਮ 'ਚ ਫਾਰਮ 'ਚ ਇੱਕ ਬਣਾਇਆ ਹੋਇਆ ਤੇ ਇੱਕ ਇੱਕ ਕਮਰਾ ਬੈਠਣ ਨੂੰ ਬੈਠਣ ਨੂੰ ਵਧੀਆ ਕਮਰਾ ਬਣਾਇਆ ਦੋ ਕਮੰਜੇ ਤਰਲੇ ਪੰਜ ਚਾਰ ਤਰਲੀਆਂ ਕੁਰਸੀਆਂ ਇੱਕ ਮੇਜ਼ ਆ ਉਹ ਤਾਂ ਮੇਜ਼ ਤੇ ਮੋਈ ਨਾ ਤਰਦਾ ਕਰਨ ਗੰਨੇ ਵਰਗੀ ਹੋ ਜਦੋਂ ਆਇਆ ਨਾ ਲਾ ਲਿਆ ਕਰੇ ਪੋਰਾ ਆ ਲਾ ਕਰਨਾ ਯਾਰ ਜੱਟਾਂ ਦਾ ਬੜਾ ਠਾਕੜਾ ਕੰਮ ਹੈ ਦੇਖ ਲੈ ਨਜ਼ਾਰਾ ਹੀ ਹੈ ਪੂਰੀ ਇੱਜ਼ਤ ਕਰਦੇ ਨੇ ਤੇ ਜਾ ਉਹ ਮੁੰਡਿਆ ਫਲਾਣੇ ਹੋਟਲ ਤੋਂ ਲੈ ਆ ਜਾ ਕੇ ਪਤਾਉੜ ਜੇ ਉਹ ਪਤਾਉੜ ਮੰਗਾ ਲੇ ਜਰਕਦੇ ਨੇ ਕੀ ਲੱਗਦਾ ਕਿ 150 ਦੇ ਇਹੋ ਜੀ ਚੀਜ਼ ਖਾਣਾ-ਦਾਣਾ ਮੰਗਾ ਲਿਆ ਭੂਜੇ ਭਾਜਿਆ ਜਾ ਉਹ ਜਿਹੜਾ ਵੀ ਰਿਸ਼ਤੇਦਾਰ ਜਾਵੇ ਧੀ ਵਾਲੇ ਦੇ ਨਾਲ ਚਾਹੋ ਬੁੜੇ ਨਾਲ ਬੁੜਾ ਜਾਵੇ ਚਾਹੋ ਮੁੰਡਿਆਂ ਨਾਲ ਮੁੰਡੇ ਜਾਣ ਦੇ ਤੋਂ ਆ ਆਦਰ ਮਾਨ ਕਰਿਆ ਕਰਨਾ ਆਹ ਲਾ ਕਹਿੰਦਾ ਜਰਾ بڑے ਬੰਦੇ ਵਧੀਆ ਨੇ ਪੂਰੇ ਵਧੀਆ ਤੇ ਪੂਰੀ ਇੱਜ਼ਤ ਕਰਦੇ ਤੇ ਪਟੂ ਰਚ ਨਾਲ ਆਂਦੇ ਨੇ ਕਿ ਗੰਨੇ ਵਰਗੇ ਤਾਂ ਦਿੰਦੇ ਨੇ ਕਹਿੰਦਾ ਛਾੜੇ ਵਰਗੇ ਉਹ ਤਾਂ ਭਈ 2-4 ਸਾਲ ਪਤਈ ਨਾ ਲੱਗਿਆ ਦੇਖ ਲੈ ਵਹਨ ਤਾਂ ਤਾ ਉਹ ਕਿਤੇ ਫੇਰ ਜਦੋਂ ਗੱਲਾਂ ਚੱਲਦੀਆਂ ਚੁਲਦੀਆਂ ਦੇ ਵਿੱਚ ਗੱਲ ਹੋਈ ਕਿ ਭਈ ਤੁਸੀਂ ਕਹਿੰਦੇ ਤੇ ਵੀ ਕਿੱਲੇ ਤਾਂ ਸਾਡੇ ਯੋਗੇ ਨੇ 25 ਕੀਤੀ ਫਾਰਮ ਬੇ ਜਿਵੇਂ ਆਪਾਂ ਮਰਬਾਜਾ ਕਹਿੰਦੇ ਨੇ 25 ਕਿੱਲਿਆਂ ਦਾ ਵੀ ਫਾਰਮ ਹੈ ਉਹ ਕਹਿੰਦੇ ਆ ਦੇਖ ਆ ਫਾਰਮ ਕਹਿੰਦੇ ਕਿੱਲੇ ਕਹਿੰਦੇ ਆ ਦੇਖ ਅੰਦਰ ਗੱਡੇ ਪਏ ਨੇ 10 15 ਦਾ 10 15 ਕਹਿੰਦਾ ਤੇ ਵੇੜੇ ਚ 30 ਕਿੱਲੇ ਤਾਂ ਹੈਗੇ ਨੇ ਹੋਰ ਹੋਰ ਕਿੱਲੇ ਹੁਣ ਕਿਵੇਂ ਉਹ ਕਹਿੰਦਾ ਥੋੜਾ ਬਲਾ ਵਜੇ ਬੜੀ ਕਹਿੰਦਾ ਸ਼ੈਤਾਨ ਰਹੀ ਇਹ ਤਾਂ 부ੜੀ ਬੇ ਕਰਤਾ 부ੜੀ ਨੇ ਗੱਡਾ ਬਿਚੋਲੇ ਨੂੰ ਤਾਂ ਦੇਖ ਲੈ ਸ਼ਾਮ ਪੌਣੀ ਪੌਣੀ ਤੀ ਉਹ ਸ਼ਾਮਾਂ ਚੁੱਪ ਬਈ ਪੈ ਗਈਆਂ ਉਹ ਜਿਹੜਾ ਉਹਨਾਂ ਤੋਂ ਲਿਆ ਤੀਗਾ ਕਟੋ-ਕਟ 35-40 ਲੱਖ ਰੁਪਇਆ ਅਗਲਾ ਕਹਿੰਦਾ 20-20 ਲੱਖ ਤਾਂ ਲਵਾਂਗੇ ਉਹ ਉਹਦੇ ਨਾਲ ਰੰਗਲ ਮੰਗਲ ਹੋ ਗਏ 10-15 ਲੱਖ ਕੁੜੀ ਦੇ ਵਿਆਹ ਤੇ ਲਾਤਾ ਕੁੜੀ ਦਾ ਵਿਆਹ ਵੀ ਬਣਾਤਾ ਕਿਰਾ ਮਾਲੋ ਮਾਲ ਹਾਂ ਬਈ ਚੰਗੇ ਗਾਂਹ ਰਿਸ਼ਤੇਦਾਰ ਪਾੜ ਲੈ ਵਿਆਹ ਸੀ ਇੰਨੇ ਪੈਸੇ ਨਕਦ ਦੇਵਾਂਗੇ ਅਗਲਾ ਕੰਡਾ ਜੋ ਇੰਨੇ ਪੈਸੇ ਦਿੰਦੇ ਨੇ ਬੰਦੇ ਧਾਕੜੇ ਹੋਣਗੇ ਫਾਰਮਾਂ ਵਾਲੇ ਬੰਦੇ ਨੇ ਫੇਰ ਵੀ ਠੂ ਲਾਉਂਦੇ ਰਹਿਆ ਕਰਨਗੇ ਇਹ ਹੀ ਤਾਂ ਉਹ ਬੁੜੀ ਦੇਖੀ ਕਹਿੰਦੀ ਪਿਛਲੀ ਉਮਰ ਹੈ ਜਿਹੜੀ ਉਹ ਕਹਿੰਦੀ ਮੇਰੀ ਹੈ ਮੁਖਤਿਆਰੀ ਦੀ ਹੁਣ ਗੱਲ ਵੀ ਇਹ ਸੱਚੀ ਹੈ ਮੈਂ ਜੇ ਝੂਠ ਬੋਲਦਾ ਕੋਈ ਮਰਜ਼ੀ ਆ ਕੇ ਪੁੱਛ ਲੇ ਪਿੰਡ ਤਾਂ ਮੇਰਾ ਬੁਗਰੀ ਹੈ ਬਲਬੀਰ ਸਿੰਘ ਮੇਰਾ ਨਾਮ ਹੈ ਕੋਈ ਮਰਜ਼ੀ ਆ ਕੇ ਪੁੱਛ ਲੇ ਵੀ ਮੈਂ ਬਲਬੀਰ ਕੋਲੇ ਜਾਣਾ ਜੇ ਅਗਲਾ ਕੋਈ ਗੱਪ ਜਮਾਨੇ ਪਿਛਲੀ ਉਮਰ ਬੁੜੀ ਪੁਗਣ ਦਿੰਦੀ ਬੰਦੇ ਦੀ ਬੁੜੀ ਦੀ ਪੁਗੂ ਜੇ ਤੋ 50 ਸਾਲ ਤੋਂ ਅਹਾਂ ਲੰਘੇ ਨਾ ਉਮਰ ਫਿਰ ਬੁੜੀ ਦੀ ਪੁਗੂਗੀ ਬੰਦੇ ਨੇ ਨਹੀਂ ਪੁਗਦੀ ਫਿਰ ਬੰਦਾ ਮਗਰ ਹੋ ਬੁੜੀ ਮੂਰੇ ਹੋ ਪਹਿਲੀ ਉਮਰ ਦੇ ਵਿੱਚ ਬੰਦਾ ਮੂਰੇ ਬੁੜੀ ਮਗਰ ਹੈ ਅੱਛਾ